ਆਸ਼ਕੀ ਦੇ ਚੱਕਰਾਂ ਦੇ ਵਿੱਚ ਪਈ ਨੇ ਘਰ ਹੀ ਪੱਟ ਦਿੱਤਾ, ਆਪਣੇ ਹੀ ਅ, ਦਿਓਰ ਦਾ ਆਪਣੇ ਆਸ਼ਿਕ ਦੇ ਕੋਲੋਂ ਅ, ਕਤਲ ਕਰਵਾ ਦਿੱਤਾ। ਇਹ ਸਨਸਨੀਖੇਜ਼ ਮਾਮਲਾ ਅ, ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਨੇ ਆਪਣੇ ਹੀ ਦਿਓਰ ਦਾ ਅ, ਕਤਲ ਕਰਵਾ ਦਿੱਤਾ। ਘਰ ਦੇ ਵਿੱਚ ਜਦੋਂ ਸੁੱਤਾ ਪਿਆ ਸੀਗਾ ਤਾਂ ਘੋਟਣਾ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਫਿਰ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਦਰਅਸਲ ਅ, ਚੌਵੀ ਅਗਸਤ ਨੂੰ ਅ, ਥਾਣਾ ਮੱਲਾਂਵਾਲਾ ਦੀ ਪੁਲਿਸ ਨੂੰ ਸ਼ਿਕਾਇਤ ਮਿਲੀ ਸੀਗੀ, ਇੱਕ ਸ਼ਿਕਾਇਤ ਦਿੱਤੀ ਗਈ ਸੀ। ਪੂਜਾ ਪਤਨੀ ਅ, ਰਮਨਦੀਪ ਸਿੰਘ ਨੇ ਅ, ਸ਼- ਸ਼ਿਕਾਇਤ ਦਿੱਤੀ ਸੀਗੀ ਕਿ ਉਸ ਦਾ ਦਿਓਰ ਲਾਪਤਾ ਹੋ ਗਿਆ ਹੈ। ਤਾਂ ਕੁਝ ਦਿਨ ਬਾਅਦ ਅ, ਕੁਝ ਦਿਨ ਬਾਅਦ ਉਸ ਦੀ ਭੈਣ ਨੇ ਫਿਰ ਇੱਕ ਹੋਰ ਸ਼ਿਕਾਇਤ ਦਿੱਤੀ ਸੀਗੀ। ਤਾਂ ਚੌਵੀ ਅਗਸਤ ਨੂੰ ਇਹ ਸ਼ਿਕਾਇਤ ਦਿੱਤੀ ਗਈ ਸੀਗੀ ਪੂਜਾ ਦੇ ਵੱਲੋਂ ਕਿ ਉਸ ਦਾ ਅ, ਦਿਓਰ ਲਾਪਤਾ ਹੋ ਗਿਆ ਹੈ, ਜਿਸ ਦੀ ਅ, ਪੁਲਿਸ ਦੇ ਵੱਲੋਂ ਤਲਾਸ਼ ਕੀਤੀ ਜਾ ਰਹੀ ਸੀ, ਭਾਲ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਕੁਝ ਦਿਨ ਬਾਅਦ ਇੰਦਰਜੀਤ ਸਿੰਘ ਦੀ ਭੈਣ ਜਿਹੜੀ ਸੀਗੀ, ਉਸਨੇ ਇੱਕ ਮਾਮਲਾ ਦਰਜ ਕਰਵਾਇਆ ਕਿ ਉਸਦੇ ਅ, ਉਸਨੇ ਕਿਹਾ ਕਿ ਇੰਦਰਜੀਤ ਸਿੰਘ ਦਾ ਕਤਲ ਹੋਇਆ ਹੈ, ਸ਼ੱਕ ਉਸਨੇ ਅ, ਜ਼ਾਹਰ ਕੀਤਾ। ਤਾਂ ਇਸ ਮਾ- ਇਹ ਮਾਮਲਾ ਪੁਲਿਸ ਨੂੰ ਵੀ ਅ, ਸ਼ੱਕੀ ਲੱਗਾ। ਫਿਰ ਇੱਕ ਟੀਮ ਗਠਿਤ ਕੀਤੀ ਗਈ ਅ, ਜਿਹੜੀ ਕਿ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਸੀਗੀ। ਤਾਂ ਜਦੋਂ ਅ, ਪੁਲਿਸ ਨੇ ਅ, ਕੜੀ ਦਰ ਦਰ ਕੜੀ ਇਸ ਜ- ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆ। ਤਾਂ ਇੰਦਰਜੀਤ ਦੀ ਜਿਹੜੀ ਭਰਜਾਈ ਸੀਗੀ ਪੂਜਾ, ਉਸਦੇ ਰਾਮ ਸਿੰਘ ਨਾਮਕ ਇੱਕ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਸੀਗੇ, ਤਾਂ ਜਿਸ ਦਾ ਕਿ ਇੰਦਰਜੀਤ ਵਿਰੋਧ ਕਰਦਾ ਸੀਗਾ। ਤਾਂ ਇਸੇ ਗੱਲ ਨੂੰ ਲੈ ਕੇ ਪ੍ਰੇਮ ਦੇ ਵਿੱਚ ਅ, ਰੋੜਾ ਬਣ ਰਿਹਾ ਸੀਗਾ ਜਿਹੜਾ ਇੰਦਰਜੀਤ ਸੀਗਾ। ਤਾਂ ਪੂਜਾ ਨੂੰ ਇਹ ਬਰਦਾਸ਼ਤ ਨਹੀਂ ਸੀਗਾ, ਉਸਨੇ ਆਪਣੇ ਆਸ਼ਿਕ ਨੂੰ ਅ, ਪਹਿਲਾਂ ਤਾਂ ਕਤਰ ਤੋਂ ਬੁਲਾਇਆ, ਫਿਰ ਇੱਕੀ ਅਗਸਤ ਨੂੰ ਪੂਜਾ ਤੇ ਰਾਮ ਸਿੰਘ ਦੋਵੇਂ ਅ, ਫਿਰੋਜ਼ਪੁਰ ਦੇ ਵਿੱਚ ਮਿਲਦੇ ਨੇ। ਤਾਂ ਉਸੇ ਦਿਨ ਰਾਤ ਨੂੰ ਪੂਜਾ ਤੇ ਅ, ਰਾਮ ਸਿੰਘ ਨੇ ਮਿਲ ਕੇ ਇੰਦਰਜੀਤ ਸਿੰਘ ਦੀ ਘਰ ਦੇ ਵਿੱਚ ਹੱਤਿਆ ਕਰ ਦਿੱਤੀ। ਤਾਂ ਸਾਰੀ ਰਾਤ ਨੂੰ ਅ, ਲਾਸ਼ ਘਰ ਦੇ ਵਿੱਚ ਹੀ ਰੱਖੀ, ਕਿਉਂਕਿ ਜਿਹੜੀ ਅ, ਪੂਜਾ ਸੀਗੀ ਉਸ ਦਾ ਘਰ ਵਾਲਾ ਅ, ਮੱਧ ਪ੍ਰਦੇਸ਼ ਗਿਆ ਹੋਇਆ ਸੀਗਾ, ਉੱਥੇ ਕੰਮ ਕਰਦਾ ਸੀਗਾ। ਤਾਂ ਇਹਨਾਂ ਨੇ ਇੱਕੀ ਅਗਸਤ ਨੂੰ ਅ, ਘਰ ਦੇ ਵਿੱਚ ਘੋਟਣਾ ਮਾਰ ਕੇ ਕਤਲ ਕਰ ਦਿੱਤਾ ਇੰਦਰਜੀਤ ਦਾ। ਤਾਂ ਸਾਰੀ ਰਾਤ ਲਾਸ਼ ਨੂੰ ਉੱਥੇ ਰੱਖਿਆ। ਤਾਂ ਸਵੇਰੇ ਜਿਹੜਾ ਰਾਮ ਸਿੰਘ ਸੀਗਾ, ਉਹ ਆਪਣੇ ਭਰਾ ਦੇ ਨਾਲ, ਅ, ਅਵਤਾਰ ਸਿੰਘ ਉਸ ਦਾ ਨਾਮ ਹੈ, ਉਸ ਦੀ ਮਦਦ ਦੇ ਨਾਲ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟ ਆਂਦਾ ਹੈ। ਤਾਂ ਇਹ ਸੀਸੀਟੀਵੀ ਵੀ ਅ, ਸਾਹਮਣੇ ਆਈ ਹੈ। ਸੀਸੀਟੀਵੀ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅ, ਜਿਸ ਮੁੰਡੇ ਦਾ ਕਤਲ ਕੀਤਾ ਗਿਆ। ਤਾਂ ਹੁਣ ਇਹ ਭਰਜਾਈ ਪ- ਪ- ਜਿਹੜੀ ਹੈ ਅ, ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਸੀਸੀਟੀਵੀ ਜਿਸ ਦੇ ਵਿੱਚ ਬਾਈਕ ਦੇ ਉੱਤੇ ਸਵਾਰ ਹੋ ਕੇ ਇਹ ਦੋਵੇਂ ਜਣੇ ਜਾ ਰਹੇ ਨੇ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ। ਤਾਂ ਅ, ਫਿਰ ਜਦੋਂ ਪੁਲਿਸ ਨੇ ਇਸ ਮਾਮਲੇ ਦੀ ਅ, ਜਾਂਚ ਕੀਤੀ ਸ਼ੁਰੂ, ਤਾਂ ਫਿਰ ਵੱਡਾ ਖੁਲਾਸਾ ਅ, ਨਿਕਲ ਕੇ ਸਾਹਮਣੇ ਆਇਆ। ਤਾਂ ਹੁਣ ਇਸ ਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਅ, ਦੇਖ ਸਕਦੇ ਹੋ, ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇਹ ਉਹੀ ਜ਼ਾਲਮ ਮਹਿਲਾ ਹੈ ਜਿਸ ਨੇ ਆਪਣਾ ਹੀ ਘਰ ਪੱਟ ਦਿੱਤਾ, ਆਪਣੇ ਹੀ ਦਿਓਰ ਦੀ ਹੱਤਿਆ ਕਰਵਾ ਦਿੱਤੀ, ਉਹ ਵੀ ਅ, ਆਪਣੇ ਪ੍ਰੇਮੀ ਦੇ ਕਰਕੇ। ਨਜਾਇਜ਼ ਸੰਬੰਧ ਸੀ ਇਸ ਦੇ ਇੱਕ ਅ, ਵਿਅਕਤੀ ਦੇ ਨਾਲ। ਤਾਂ ਉਸ ਨੂੰ ਉਸ ਦੇ ਨਾਲ ਪਹਿਲਾਂ ਇੱਕੀ ਅਗਸਤ ਨੂੰ ਇਹ ਦੋਵੇਂ ਜਣੇ ਮਿਲਦੇ ਨੇ, ਤਾਂ ਪੂਰਾ ਪਲੈਨਿੰਗ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਹੱਤਿਆ ਕਰ ਦਿੱਤੀ ਜਾਂਦੀ। ਘਰ ਦੇ ਵਿੱਚ ਹੀ ਹੱਤਿਆ, ਦਿਓਰ ਦੀ ਘੋਟਣਾ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਲਾਸ਼ ਨੂੰ ਸਾਰੀ ਰਾਤ ਘਰ ਦੇ ਵਿੱਚ ਰੱਖਿਆ ਜਾਂਦਾ ਹੈ, ਫਿਰ ਅਗਲੇ ਦਿਨ ਉਸ ਨੂੰ ਟਿਕਾਣੇ ਲਗਾ ਦਿੱਤਾ ਜਾਂਦਾ ਹੈ। ਤਾਂ ਫਿਰ ਡਰਾਮਾ ਵੀ ਰਚਿਆ ਜਾਂਦਾ ਹੈ। ਤਾਂ ਚੌਵੀ ਅਗਸਤ ਨੂੰ ਅ, ਸ਼ਿਕਾਇਤ ਦਿੱਤੀ ਜਾਂਦੀ, ਹਾਲਾਂਕਿ ਇੱਕੀ ਅਗਸਤ ਨੂੰ ਇਹ ਕਤਲ ਕਰ ਦਿੱਤਾ ਗਿਆ ਸੀਗਾ ਇਹਨਾਂ ਨੇ। ਤਾਂ ਫਿਰ ਪੁਲਿਸ ਦੇ ਅ, ਸਾ- ਸਾਹਮਣੇ ਡਰਾਮਾ ਰਚਿਆ ਜਾਂਦਾ ਹੈ, ਪੁਲਿਸ ਨੂੰ ਗੁੰਮਰਾਹ ਕਰਨ ਦੀ ਅ, ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੀ ਇਹ ਪੂਜਾ ਹੈ, ਇਹ ਜਾਂਦੀ ਹੈ, ਪੁਲਿਸ ਨੂੰ ਸ਼ਿਕਾਇਤ ਦਿੰਦੀ ਹੈ ਕਿ ਉਸ ਦਾ ਅ, ਦਿਓਰ ਲਾਪਤਾ ਹੋ ਗਿਆ ਹੈ, ਉਸ ਦਾ ਅ, ਦਿਓਰ ਕਿਤੇ ਗੁੰਮ ਹੋ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਅ, ਸ਼ਿਕਾਇਤ ਦਰਜ ਕਰ ਲੈਂਦੀ ਹੈ। ਤਾਂ ਭਾਲ ਹੀ ਪੁਲਿਸ ਦੇ ਵੱਲੋਂ ਅ, ਕੀਤੀ ਜਾ ਰਹੀ ਸੀਗੀ। ਤਾਂ ਇਸੇ ਦੌਰਾਨ ਇੰਦਰਜੀਤ ਦੀ ਭੈਣ ਨੇ ਪੁਲਿਸ ਨੂੰ ਅ, ਸ਼ਿਕਾਇਤ ਦਿੱਤੀ ਕਿ ਮਾਮਲਾ ਉਸ ਨੂੰ ਸ਼ੱਕੀ ਲੱਗ ਰਿਹਾ ਹੈ, ਅ, ਉਸ ਦੇ ਭਰਾ ਦਾ ਅ, ਕਤਲ ਹੋਇਆ ਹੈ, ਹੱਤਿਆ ਦਾ ਉਸਨੇ ਅ, ਸ਼ੱਕ ਜ- ਅ, ਜਤਾਇਆ, ਜਿਸ ਤੋਂ ਬਾਅਦ ਪੂਰੇ ਮਾਮਲੇ ਦੀ ਜਾਂਚ ਪੜਤਾਲ ਅ, ਸ਼ੁਰੂ ਕੀਤੀ ਗਈ, ਇੱਕ ਟੀਮ ਗਠਿਤ ਅ, ਕੀਤੀ ਗਈ। ਤਾਂ ਉਸ ਟੀਮ ਨੇ ਹੁਣ ਇਹ ਵੱਡਾ ਅ, ਖੁਲਾਸਾ ਕੀਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਇਹੀ ਉਹ ਮਹਿਲਾ ਹੈ ਜਿਸ ਨੇ ਕਤਲ ਕ- ਕੀਤਾ ਸੀਗਾ ਆਪਣੇ ਦਿਓਰ ਦਾ। ਤਾਂ ਹੁਣ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇਸ ਦੇ ਅ, ਪ੍ਰੇਮੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ, ਤਾਂ ਇਸ ਦੇ ਜਿਹੜਾ ਸਾਥੀ ਸੀਗਾ, ਉਸ ਦਾ ਭਰਾ ਸੀਗਾ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਤਾਂ ਤਿੰਨੋਂ ਜਣੇ ਅ, ਪੰਜਾਬ ਪੁਲਿਸ ਦੀ ਅ, ਗ੍ਰਿਫਤ ਦੇ ਵਿੱਚ ਨੇ। ਤਾਂ ਇਹੀ ਮੁੰਡਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਸ ਦਾ ਅ, ਕਤਲ ਕੀਤਾ ਗਿਆ ਸੀ। ਤਾਂ ਉਹ ਸੀਸੀਟੀਵੀ ਉਸ ਵੇਲੇ ਦੀ ਜਦੋਂ ਇਹ ਬਾਈਕ ਦੇ ਉੱਤੇ, ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਲਾਸ਼ ਨੂੰ ਟਿਕਾਣੇ ਲਗਾਉਣ ਲਈ ਜਾ ਰਹੇ ਸੀਗੇ। ਤਾਂ ਇਹ ਤਸਵੀਰਾਂ ਅ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ। ਤਾਂ ਘਰ ਦੇ ਵਿੱਚ ਹੀ ਅ, ਪਹਿਲਾਂ ਆਪਣੇ ਪ੍ਰੇਮੀ ਨੂੰ ਘਰ ਦੇ ਵਿੱਚ ਹੀ ਬੁਲਾਇਆ, ਤਾਂ ਰਾਤ ਨੂੰ ਘੋਟਣਾ ਮਾਰ ਕੇ, ਜਦੋਂ ਇੰਦਰਜੀਤ ਸੁੱਤਾ ਪਿਆ ਸੀਗਾ, ਤਾਂ ਉਸ ਦਾ ਘੋਟਣਾ ਮਾਰ ਕੇ ਅ, ਕਤਲ ਕਰ ਦਿੱਤਾ। ਫਿਰ ਲਾਸ਼ ਨੂੰ ਸਾਰੀ ਰਾਤ ਅ, ਘਰ ਦੇ ਵਿੱਚ ਰੱਖਿਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਅ, ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਇਸ ਪੂਜਾ ਦਾ ਜਿਹੜਾ ਅ, ਪ੍ਰੇਮੀ ਸੀਗਾ, ਉਹ ਆਪਣੇ ਭਰਾ ਦੇ ਨਾਲ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਅ, ਜਾਂਦਾ ਹੈ, ਤਾਂ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਨਹਿਰ ਦੇ ਵਿੱਚ ਅ, ਸੁੱਟ ਦਿੱਤਾ ਜਾਂਦਾ ਹੈ। ਤਾਂ ਜਾਂਚ ਦੇ ਵਿੱਚ ਜੁਟੀ ਜਿਹੜੀ ਟੀਮ ਸੀਗੀ, ਉਸਨੇ ਇਸ ਮਾਮਲੇ ਨੂੰ ਹੱਲ ਕਰ ਲਿਆ, ਤਾਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਇਹ ਅ, ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤਾਂ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਉੱਤੇ ਅ, ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਕ- ਇਹ ਮੱਲਾਂਵਾਲਾ, ਐਫ I number ਪਚੱਤਰ ਦਾ, ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਅ, ਮਸਲਾ ਸੀ। ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਅ, ਰਹਿਨੁਮਾਈ ਹੇਠ ਇੱਕ ਟੀਮ ਬਣਾਈ ਸੀ। ਇੱਕ ਟੀਮ ਨੇ ਬੜਾ ਹੀ ਸਾਇੰਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ, ਉਹਦਾ ਪਰਦਾਫਾਸ਼ ਕੀਤਾ ਹੈਗਾ। ਇਸ ਵਿੱਚ ਡਿਟੇਲਸ ਆ ਹੈਗੀ ਕਿ ਚੌਵੀ ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ ਥਾਣਾ ਮੱਲਾਂਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ, ਉਹ ਮਿਸਿੰਗ ਹੈ। ਬਟ ਇਹ ਮਸਲਾ ਸ਼ੱਕੀ ਸੀ। ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸ਼ੱਕੀ ਹੈ, ਤਾਂ ਉਹਦੇ ਘਰ ਵਾਲੋਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ, ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ ਪਚੱਤਰ ਬਟਾ ਚੌਵੀ, ਇੱਕ ਸੌ ਤਿੰਨ ਬੀਐਨਐਸ, ਦੋ ਸੌ ਅੜਤੀ, ਇਕਾਹਠ ਬਾਹਠ ਬੀਐਨਐਸ ਦੇ ਤਹਿਤ, ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ। ਉਹਨੂੰ ਸ਼ੱਕ ਸੀ ਕਿ ਜਿਹੜਾ ਪੂਜਾ ਹੈ, ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ। ਜਦ ਤਫਤੀਸ਼ ਕੀਤੀ ਗਈ ਸਾਇੰਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ, ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ, ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ। ਰਾਮ ਸਿੰਘ ਕੁਵੈਤ ਰਹਿੰਦਾ ਸੀ। ਉਹ ਇੱਕੀ ਅੱਠ ਨੂੰ ਫਿਰੋਜ਼ਪੁਰ ਆਇਆ ਸੀ। ਪੂਜਾ ਤੇ ਰਾਮ ਸਿੰਘ ਮਿਲੇ ਸਨ। ਜਿਹੜਾ ਦਿਓਰ ਸੀ ਇੰਦਰਜੀਤ, ਉਹ ਇਹਦਾ ਵਿਰੋਧ ਕਰਦਾ ਸੀ। ਉਹ ਰਾਤ 'ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦਿਓਰ ਸੀ ਇੰਦਰਜੀਤ, ਉਹਨੂੰ ਘੋਟਣੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ। ਅਗਲੇ ਦਿਨ ਰਾਮ ਸਿੰਘ ਨੇ ਆਪਣੇ ਭਰਾ ਅਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲ ਹੈ ਉੱਥੇ ਸੁੱਟਤਾ। ਤੇ ਇਹ ਮਸਲਾ ਜਿਹੜਾ ਹੈਗਾ, ਸਾਇੰਟੀਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ, ਇਹ ਰਿਕਾਰਡ ਟਾਈਮ ਵਿੱਚ ਇਹ ਟਰੇਸ ਹੋ ਗਿਆ ਜੀ।